ਸੱਚੇ ਪਾਤਸ਼ਾਹ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਸੀ। ਅੱਜ ਤੋਂ 5 ਸਾਲ ਪਹਿਲਾਂ ਦੁਕਾਨ ਖੋਲੀ ਗਈ ਸੀ 120 ਫੁੱਟੀ ਰੋਡ ਤੇ ਤੇਰਾ ਤੇਰਾ ਹੱਟੀ। ਉਸੇ ਸਬੰਧ ਦੇ ਵਿੱਚ ਅੱਜ ਸੈਮੀਨਾਰ ਕਰਵਾਇਆ ਜਾ ਰਿਹਾ, ਸਾਲਗਿਰਾ ਮਨਾਈ ਜਾ ਰਹੀ ਹੈ। ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ। ਤੇਰਾ ਤੇਰਾ ਹੱਟੀ ਬਣਾਉਣ ਦਾ ਆਖਰਕਾਰ ਮਕਸਦ ਕੀ ਸੀ? ਤੇਰਾ ਤੇਰਾ ਹੱਟੀ ਇੱਕ ਉਹ ਹੱਟੀ ਹੈ ਜਿੱਥੇ ਹਰੇਕ ਵਰਗ ਦੇ ਲੋਕ ਜਿਹੜੇ ਕਿ ਅਸਮਰਥ ਹਨ ਜਾਂ ਉਹ ਕੁਝ ਇਦਾਂ ਦੀਆਂ ਵਸਤਾਂ ਜਿਹੜੀਆਂ ਨਹੀਂ ਖਰੀਦ ਸਕਦੇ ਸਨ, ਜਿਹੜੀਆਂ ਕਿ ਲੋਕਾਂ ਦੇ ਘਰਾਂ ਦੇ ਵਿੱਚ ਬੇਕਾਰ ਪਈਆਂ ਹੋਈਆਂ ਸਨ, ਉਹ ਇਸ ਦੁਕਾਨ ਤੇ ਆਉਂਦੀਆਂ ਨੇ ਤੇ ਤੇਰਾ ਤੇਰਾ ਹੱਟੀ ਤੇ ਉਹ ਵਸਤ ਜਿਹੜੀ ਹੈਗੀ, ਉਹ ਚੀਜ਼ ਜਿਹੜੀ ਹੈਗੀ, ਉਹ 13 ਰੁਪਏ ਦੇ ਵਿੱਚ ਲੋਕਾਂ ਨੂੰ ਮੁਹੱਈਆ ਕਰਵਾਈ ਜਾਂਦੀ ਹੈ। ਇਹ ਉਹ ਤਸਵੀਰਾਂ ਨੇ, ਇਹ ਉਹ ਚੀਜ਼ਾਂ ਨੇ ਜਿਹੜੀਆਂ ਲੋਕਾਂ ਦੇ ਘਰਾਂ ਵਿੱਚ ਵਿਅਰਥ ਪਈਆਂ ਹੁੰਦੀਆਂ ਨੇ ਔਰ ਲੋਕ ਜਿਹੜੇ ਹੈਗੇ ਨੇ ਉਹ ਇਸ ਤੇਰਾ ਤੇਰਾ ਹੱਟੀ ਦੇ ਜਿਹੜੇ ਸਰਪ੍ਰਸਤ ਹੈਗੇ ਨੇ ਜਾਂ ਸੇਵਾਦਾਰ ਹੈਗੇ ਨੇ, ਉਹਨਾਂ ਨਾਲ ਸੰਪਰਕ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇੱਥੋਂ ਵਹੀਕਲ ਜਿਹੜੇ ਹੈਗੇ, ਗੱਡੀਆਂ ਹੈਗੀਆਂ, ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ ਤੇ ਨਾਲ ਦੀ ਨਾਲ ਉੱਥੋਂ ਇਹ ਵਸਤਾਂ ਜਿਹੜੀਆਂ ਹੈਗੀਆਂ ਨੇ, ਚਾਹੇ ਉਹ ਭਾਂਡੇ ਹੋਣ, ਚਾਹੇ ਉਹ ਪੁਰਾਣੇ ਕੱਪੜੇ ਹੋਣ ਜਾਂ ਹੋਰ ਕੋਈ ਵੀ ਚੀਜ਼ ਹੋਵੇ, ਉੱਥੋਂ ਲੈ ਕੇ ਇੱਥੇ ਲਿਆਈ ਜਾਂਦੀ ਹੈ ਔਰ ਇੱਥੇ ਲਿਆ ਕੇ ਇਹ ਵਸਤਾਂ 13 ਰੁਪਏ ਦੇ ਹਿਸਾਬ ਨਾਲ ਉਹ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਜਿਹੜੇ ਲੋਕ ਚੀਜ਼ਾਂ ਲੈਣ 'ਚ ਅਸਮਰਥ ਹਨ। ਤੇ ਜ਼ਿਕਰ ਕੀਤਾ ਸੀਗਾ ਅੱਜ ਦੀ ਸਾਲਗਿਰਾਹ ਦਾ। 5 ਸਾਲ ਹੋਣ ਤੋਂ ਬਾਅਦ ਅੱਜ ਇੱਕ ਸਾਲਗਿਰਾਹ ਮਨਾਈ ਜਾ ਰਹੀ ਹੈ। 5 ਸਾਲ ਪੂਰੇ ਹੋਏ ਨੇ, 600 ਤੋਂ ਵੱਧ ਲੋਕ ਜਿਹੜੇ ਹੈਗੇ ਨੇ ਉਹ ਇੱਥੇ ਜੁੜੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਤਾਬਾਂ, ਇੱਕ ਲਾਇਬ੍ਰੇਰੀ ਬਣਾਈ ਹੋਈ ਹੈ। ਜੇ ਕਿਸੇ ਵੀ ਬੱਚੇ ਨੂੰ, ਕਿਸੇ ਵੀ ਬਜ਼ੁਰਗ ਨੂੰ, ਕਿਸੇ ਵੀ ਨੌਜਵਾਨ ਨੂੰ ਪੜ੍ਹਨ ਦੇ ਵਿੱਚ ਕੋਈ ਕਿਤਾਬ ਚਾਹੀਦੀ ਹੈ ਤਾਂ ਇੱਥੋਂ ਉਹ ਮਿਲ ਸਕਦੀ ਹੈ। ਇੱਕ ਤਸਵੀਰ ਤੁਹਾਨੂੰ ਦਿਖਾਉਣਾ, 13 ਰੁਪਏ ਦੇ ਵਿੱਚ ਬੈਂਕ ਬਿਜਲੀ ਦਾ, ਬੈਂਕ ਦਾ ਬੀਮਾ, ਬਿਜਲੀ ਵਗੈਰਾ ਹੋਰ ਵੀ ਸਲਾਹ ਜਿਹੜੀ ਹੈਗੀ ਆ 13 ਰੁਪਏ ਦੇ ਵਿੱਚ ਐਸਕੇ ਜੁਲਕਾ ਜਿਹੜੇ ਹੈਗੇ ਆ ਉਹਨਾਂ ਵੱਲੋਂ ਇੱਥੇ ਦਿੱਤੀ ਜਾਂਦੀ ਹੈ। ਕਿਸੇ ਤਰ੍ਹਾਂ ਦੀ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਚੀਜ਼ ਚਾਹੀਦੀ ਹੋਵੇ, ਉਹ 13 ਰੁਪਏ ਦੇ ਵਿੱਚ ਮੁਹੱਈਆ ਕਰਵਾਈ ਜਾਂਦੀ ਹੈ। ਇੱਕ ਤਸਵੀਰ ਹੋਰ ਦਿਖਾ ਦਿੰਦਾ, ਤੇਰਾ ਤੇਰਾ ਹੱਟੀ ਵੱਲੋਂ ਚਲਾਏ ਜਾ ਰਹੇ ਕਾਰਜ, ਕੱਪੜੇ, ਬਰਤਨ, ਥੈਲਾ, ਪਟਾਕਾ, ਖਾਣਾ, ਲੋੜਵੰਦਾਂ ਨੂੰ ਰਾਸ਼ਨ, ਲੜਕੀਆਂ ਦੇ ਵਿਆਹ, ਜਿਹੜੇ 13 ਰੁਪਈਏ ਲਏ ਜਾਂਦੇ ਨੇ, 13 13 ਜੋੜ ਕੇ ਜਿਹੜੀਆਂ ਲੋੜਵੰਦ ਲੜਕੀਆਂ ਹੈਗੀਆਂ ਉਹਨਾਂ ਦੇ ਵਿਆਹ ਵੀ ਕਰਵਾਏ ਜਾਂਦੇ। ਹੋਮੋਪੈਥਿਕ ਦਾ ਇਲਾਜ, ਬੂਟੇ ਲਗਾਉਣੇ, ਪਲਾਸਟਿਕ ਦੀ ਵਰਤੋਂ ਨਾ ਕਰਨਾ, ਹੋਰ ਵੀ ਕਈ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਤੇਰਾ ਤੇਰਾ ਹੱਟੀ ਵੱਲੋਂ ਕਰਵਾਏ ਜਾਂਦੇ ਨੇ।
ਔਰ ਇੱਕ ਕਾਊਂਟਰ ਦੇਖੋ, ਤੁਹਾਡੇ ਸਾਹਮਣੇ ਇੱਕ ਕਾਊਂਟਰ ਲਗਾਇਆ ਗਿਆ ਹੈ। ਇੱਥੇ ਲੋਕ ਆ ਕੇ ਸੰਪਰਕ ਕਰਦੇ ਨੇ, ਜਿਹੜੀ ਉਹਨਾਂ ਨੂੰ ਚੀਜ਼ ਚਾਹੀਦੀ ਹੁੰਦੀ ਹੈ ਉਹ ਉਹਨਾਂ ਲੋਕਾਂ ਨੂੰ ਮੁਹੱਈਆ ਕਰਵਾਈ ਜਾਂਦੀ ਹੈ ਜਿਹੜੇ ਲੋਕ ਉਹ ਚੀਜ਼ ਲੈਣ 'ਚ ਅਸਮਰਥ ਹਨ। ਤੇ ਜਿਹੜੀ ਗੱਲ ਦਾ ਜ਼ਿਕਰ ਅਸੀਂ ਸਟਾਰਟਿੰਗ ਤੇ ਕੀਤਾ ਸੀ, ਉਹ ਗੱਲ ਇਹ ਹੈਗੀ ਕਿ ਅੱਜ ਸਾਲਗਿਰਾ ਮਨਾਈ ਜਾ ਰਹੀ ਹੈ ਔਰ ਇਸ ਸਾਲਗਿਰਾ ਦੇ ਵਿੱਚ ਬਲੱਡ ਕੈਂਪ ਲਗਾਇਆ ਜਾ ਰਿਹਾ, ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿੱਥੇ ਕਿ ਲੋਕਾਂ ਦਾ ਇਲਾਜ ਵੀ ਹੋਵੇਗਾ।
ਪੂਰੇ ਪੰਜਾਬ, ਪੂਰੇ ਦੇਸ਼ ਵਿਦੇਸ਼ਾਂ ਤੋਂ ਤੁਹਾਨੂੰ ਜਿਹੜਾ ਹੈ ਸਹਿਯੋਗ।
ਤੇ ਇੱਥੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਹੜਾ ਕਿ ਅਲੱਗ-ਅਲੱਗ ਡਾਕਟਰ ਹੈਗੇ ਨੇ ਔਰ ਅਲੱਗ-ਅਲੱਗ ਬਿਮਾਰੀਆਂ ਦਾ ਇਲਾਜ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਫਿਜ਼ੀਓਥੈਰੇਪੀ ਦਾ ਇਲਾਜ ਚੱਲ ਰਿਹਾ ਹੈਗਾ ਔਰ ਦੂਜੇ ਪਾਸੇ ਹੋਰ ਜਿਹੜੇ ਡਾਕਟਰ ਹੈਗੇ ਨੇ ਉਹ ਇਲਾਜ ਮੁਹੱਈਆ ਕਰਵਾ ਰਹੇ ਨੇ। ਔਰ ਦੂਸਰੇ ਪਾਸੇ ਬਲੱਡ ਕੈਂਪ ਜਿਹੜਾ ਹੈਗਾ ਉਹ ਲਗਾਇਆ ਗਿਆ ਹੈਗਾ। ਤੇ ਇਹ ਤਸਵੀਰਾਂ ਨੇ ਅੱਜ ਦੀਆਂ, ਜਿੱਥੇ 13 13 ਹੱਟੀ ਦੀ ਪੰਜਵੀਂ ਸਾਲਗਿਰਾ ਜਿਹੜੀ ਹੈਗੀ ਆ ਉਹ ਮਨਾਈ ਜਾ ਰਹੀ ਹੈ। ਔਰ ਡਾਕਟਰ ਸਾਹਿਬ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਤਸਵੀਰਾਂ ਦੇਖ ਸਕਦੇ ਹੋ, ਇੱਥੇ ਲੋਕਾਂ ਵੱਲੋਂ, ਆਮ ਤੇ ਖਾਸ ਲੋਕ ਜਿਹੜੇ ਕੋਈ ਵੀ ਇੱਥੇ ਇਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਵੱਲੋਂ ਬਲੱਡ ਡੋਨੇਟ ਜਿਹੜਾ ਹੈਗਾ ਉਹ ਇੱਥੇ ਕੀਤਾ ਜਾਂਦਾ ਹੈ। ਔਰ ਇੱਕ ਹੋਰ ਤਸਵੀਰ ਦਿਖਾਵਾਂਗਾ ਕਿ ਜਿੱਥੇ ਛੋਟੇ-ਛੋਟੇ ਬੱਚੇ, ਜਿਹੜੇ ਲੋਕ ਇੱਥੇ ਆ ਰਹੇ ਨੇ ਮੈਡੀਕਲ ਸੁਵਿਧਾਵਾਂ ਲੈਣ ਵਾਸਤੇ ਜਾਂ ਹੋਰ ਕੋਈ ਵੀ ਚੀਜ਼ ਲੈਣ ਵਾਸਤੇ, ਉਹ ਪਰਚੀਆਂ ਕੱਟਦੇ ਹੋਏ ਵੀ ਇੱਥੇ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਇੱਕ ਵਾਰੀ ਫੇਰ ਦੱਸ ਦਵਾਂ, ਅੱਜ 13 13 ਹੱਟੀ ਦੀ ਪੰਜਵੀਂ ਸਾਲਗਿਰਾ ਜਿਹੜੀ ਹੈਗੀ ਆ ਉਹ ਮਨਾਈ ਜਾ ਰਹੀ ਆ। ਔਰ ਵਿਸ਼ੇਸ਼ ਤੌਰ ਤੇ ਸਮਾਗਮ ਜਿਹੜਾ ਹੈਗਾ, ਪ੍ਰੋਗਰਾਮ ਜਿਹੜਾ ਹੈਗਾ ਉਹ ਵਿੱਢਿਆ ਗਿਆ ਕਿ ਮੈਡੀਕਲ ਕੈਂਪ ਜਿਹੜਾ 13 13 ਹੱਟੀ ਵੱਲੋਂ ਲਗਾਇਆ ਜਾ ਰਿਹਾ, ਤਾਂ ਕਿ ਆਮ ਤੇ ਖਾਸ ਲੋਕ ਜਿਹੜੇ ਹੈਗੇ ਇਸ ਮੈਡੀਕਲ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਔਰ ਇੱਕ ਹੋਰ ਵਿਸ਼ੇਸ਼ ਉਪਰਾਲਾ ਜਿਹੜਾ 13 13 ਹੱਟੀ ਵੱਲੋਂ ਕੀਤਾ ਗਿਆ, ਉਹ ਇਹ ਕੀਤਾ ਗਿਆ ਕਿ ਅੱਜ ਤੋਂ ਲੈ ਕੇ ਹਰ ਮਹੀਨੇ, ਜਾਣੀ ਕਿ ਅੱਜ ਦੋ ਰੇਹੜੀਆਂ ਜਿਹੜੀਆਂ ਹੈਗੀਆਂ ਉਹ ਤਿਆਰ ਕਰਵਾਈਆਂ ਗਈਆਂ ਨੇ। ਜਿਹੜੇ ਲੋਕ ਕੰਮਕਾਰ ਕਰਨਾ ਚਾਹੁੰਦੇ ਨੇ ਪਰ ਪੈਸੇ ਨਾ ਹੋਣ ਕਰਕੇ ਉਹ ਕੰਮਕਾਰ, ਉਹ ਆਪਣਾ ਰੁਜ਼ਗਾਰ ਜਿਹੜਾ ਹੈਗਾ ਨਹੀਂ ਕਰ ਸਕਦੇ, ਉਹਨਾਂ ਨੂੰ ਇਹ ਦੋ ਰੇਹੜੀਆਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਜਾਣੀਆਂ। ਔਰ ਲਗਾਤਾਰ ਹਰ ਮਹੀਨੇ ਇਸ ਤਰ੍ਹਾਂ ਦੀ ਇੱਕ ਰੇਹੜੀ ਉਸ ਸ਼ਖਸ ਨੂੰ ਦਿੱਤੀ ਜਾਣੀ ਹੈ, ਉਸ ਨੌਜਵਾਨ ਨੂੰ ਦਿੱਤੀ ਜਾਣੀ ਹੈ ਜਿਹੜਾ ਕਿ ਕੰਮ ਕਰਨ ਯੋਗ ਹੈ ਪਰ ਪੈਸੇ ਨਾ ਹੋਣ ਕਰਕੇ ਉਹ ਕੰਮਕਾਰ ਨਹੀਂ ਕਰ ਸਕਦਾ। ਇਹ ਰੇਹੜੀਆਂ ਉਹਨਾਂ ਨੂੰ ਦਿੱਤੀਆਂ ਜਾਣੀਆਂ ਹੈ। ਇੱਕ ਹੋਰ ਵਿਸ਼ੇਸ਼ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈਗਾ ਇਹਨਾਂ ਵੱਲੋਂ, ਉਹ ਇਹ ਹੈ ਕਿ ਸ਼ੈਲਟਰ ਡੋਗਾਂ ਵਾਸਤੇ, ਕੁੱਤਿਆਂ ਵਾਸਤੇ, ਜਿਹੜੇ ਅਵਾਰਾ ਕੁੱਤੇ ਹੈਗੇ ਨੇ ਉਹਨਾਂ ਵਾਸਤੇ ਡੌਗ ਸ਼ੈਲਟਰ ਜਿਹੜੇ ਹੈਗੇ ਇਹ ਡਰਾਮਾ ਵਜੋਂ ਬਣਾਏ ਗਏ ਨੇ, ਤਾਂ ਕਿ ਕਿਉਂਕਿ ਸਰਦੀ ਦਾ ਮੌਸਮ ਹੈਗਾ, ਅਸੀਂ ਲੋਕ ਤੇ ਇਸ ਸਰਦੀ ਤੋਂ ਬਚਣ ਵਾਸਤੇ ਹਰ ਤਰ੍ਹਾਂ ਦਾ ਉਪਰਾਲਾ ਕਰ ਸਕਦੇ ਹਾਂ, ਰਜਾਈਆਂ ਨਾਲ ਲੈ ਕੇ ਨਿੱਘ ਮਾਣ ਸਕਦੇ ਹਾਂ, ਅੱਗ ਜਲਾ ਕੇ ਨਿੱਘ ਮਾਣ ਸਕਦੇ ਹਾਂ, ਪਰ ਅਵਾਰਾ ਜਿਹੜੇ ਡੌਗ ਹੈਗੇ ਆ ਉਹਨਾਂ ਵਾਸਤੇ ਇਹ ਉਪਰਾਲਾ ਕੀਤਾ ਗਿਆ। ਇਹਦੇ ਨਾਲ ਦੇ 13 ਡਰਮ ਜਿਹੜੇ ਹੈਗੇ ਆ ਉਹ ਲਗਾਏ ਜਾਣੇ ਨੇ ਔਰ ਨਾਲ ਦੀ ਨਾਲ ਬਕਾਇਦਾ ਤੌਰ ਤੇ ਡਰਮ ਉੱਤੇ ਲਿਖਿਆ ਗਿਆ ਹੈ, ਆਪਣੇ ਕੋਲ ਯਾਨੀ ਕਿ ਆਪਣੇ ਆਸ-ਪਾਸ ਇਸ ਤਰ੍ਹਾਂ ਦਾ ਡੌਗ ਸ਼ੈਲਟਰ ਲਗਵਾਉਣ ਵਾਸਤੇ ਸੰਪਰਕ ਕਰੋ। ਥੱਲੇ ਨੰਬਰ ਦਿੱਤੇ ਗਏ ਨੇ, ਇਹ ਨੰਬਰਾਂ ਤੇ ਸੰਪਰਕ ਕਰਕੇ ਉਹ ਲੋਕ ਜਿਹੜੇ ਲੋਕ ਆਪਣੇ ਆਸ-ਪਾਸ ਉਹਨਾਂ ਜਾਨਵਰਾਂ ਨੂੰ ਬਚਾਉਣਾ ਚਾਹੁੰਦੇ ਨੇ ਠੰਡ ਵਾਸਤੇ, ਉਹਨਾਂ ਵਾਸਤੇ ਇਹ ਸਪੈਸ਼ਲ ਕਰਕੇ ਲਿਖਿਆ ਗਿਆ ਹੈ, ਆਪਣੇ ਆਸ-ਪਾਸ ਲਗਵਾਉਣ ਲਈ ਸੰਪਰਕ ਕਰੋ। ਥੱਲੇ ਨੰਬਰ ਵੀ ਜਿਹੜੇ ਹੈਗੇ ਇਹਨਾਂ ਦੇ ਜਿਹੜੇ ਸੇਵਾਦਾਰ ਹੈਗੇ ਨੇ ਜਾਂ ਜਿਹੜੇ ਇਹਨਾਂ ਦੇ ਸਰਪ੍ਰਸਤ ਹੈਗੇ ਨੇ, ਉਹਨਾਂ ਦੇ ਨੰਬਰ ਅੰਕਿਤ ਕੀਤੇ ਗਏ ਨੇ ਤਾਂ ਕਿ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਲੋਕ ਆਪਣੇ ਮਹੱਲਿਆਂ ਦੇ ਵਿੱਚ, ਆਪਣੇ ਘਰਾਂ ਦੇ ਆਸ-ਪਾਸ ਇਸ ਤਰ੍ਹਾਂ ਦੇ ਜਿਹੜੇ ਡਰਮ ਹੈਗੇ ਆ ਉਹ ਲਗਵਾ ਸਕਣ। ਔਰ ਖਾਸ ਕਰਕੇ ਤੁਸੀਂ ਇੱਕ ਚੀਜ਼ ਹੋਰ ਦੇਖੋ ਕਿ ਇਹਨਾਂ ਡਰਮਾਂ ਦੇ ਵਿੱਚ ਇਸ ਤਰ੍ਹਾਂ ਦੇ ਗੱਦੇ ਜਿਹੜੇ ਉਹ ਲਗਾਏ ਗਏ ਨੇ ਤਾਂ ਕਿ ਜਿਹੜੇ ਅਵਾਰਾ ਕੁੱਤੇ ਹੈਗੇ ਆ ਉਹ ਇਸ ਵਿੱਚ ਆਰਾਮ ਨਾਲ ਬੈਠ ਸਕਣ ਤੇ ਨਿੱਘ ਮਾਣ ਸਕਣ। ਇਹ ਵੀ ਇਹਨਾਂ ਵੱਲੋਂ ਵਿਸ਼ੇਸ਼ ਉਪਰਾਲਾ ਜਿਹੜਾ ਕੀਤਾ ਗਿਆ। ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਦੇ ਸਰਪ੍ਰਸਤ ਹੈਗੇ ਨੇ ਜਾਂ ਇੱਥੇ ਦੇ ਸੇਵਾਦਾਰ ਹੈਗੇ ਉਹਨਾਂ ਨਾਲ ਗੱਲ ਕਰਨ ਦੀ ਕਿ ਮੇਰੇ ਨਾਲ ਜਿਹੜੇ 13 13 ਹੱਟੀ ਦੇ ਸਰਪ੍ਰਸਤ ਹੈਗੇ ਨੇ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਪੰਜਵੀਂ ਸਾਲਗਿਰਾਹ ਦੇ 13 13 ਹੱਟੀ ਦੀ।
ਬਹੁਤ ਬਹੁਤ ਮੁਬਾਰਕਾਂ ਉਸ ਸਾਰੀ ਸੰਗਤ ਨੂੰ ਜੋ ਸਾਨੂੰ ਦੇਖਦੀ ਹੈ ਔਰ ਸਾਨੂੰ ਸੁਣਦੀ ਹੈ ਔਰ ਸਾਡਾ ਸਹਿਯੋਗ ਦਿੰਦੀ ਹੈ, ਕਿਉਂਕਿ ਬਿਨਾਂ ਸੰਗਤ ਤੋਂ ਤੇਰਾ ਤੁਹਾਡੀ ਕੁਝ ਵੀ ਨਹੀਂ। ਬਿਨਾਂ ਸੰਗਤ ਤੋਂ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਇੱਕ ਕਦਮ ਚੁੱਕਿਆ, ਕਦਮ ਸਾਡੇ 50 ਕਦਮ ਚੁੱਕਿਆ, ਸਾਡੀ ਅੱਜ ਉੱਥੇ ਪਹੁੰਚਾਤਾ ਜਿੱਥੇ ਅਸੀਂ ਸੋਚ ਨਹੀਂ ਸਕਦੇ ਸੀਗੇ। ਇਹ ਹੱਟੀ ਖੋਲ੍ਹਣ ਦਾ ਕੋਈ ਮਤਲਬ ਨਹੀਂ ਸੀਗਾ। ਸਾਡਾ ਮਨ ਸੀ ਇਹੀ ਸੀਗਾ ਕਿ ਨਵੰਬਰ ਤੇ ਦਸੰਬਰ 2 ਮਹੀਨੇ ਸੇਵਾ ਕਰਿਆ ਠੰਡ ਦੇ ਵਿੱਚ, ਜਿਹੜੇ ਲੋਕਾਂ ਨੂੰ ਬਹੁਤ ਲੋੜ ਹੈ, ਔਰ ਸਰਦੀਆਂ ਵਿੱਚ ਰਜਾਈਆਂ ਕੰਬਲ ਪਹੁੰਚਾਇਆ ਕਰਾਂਗੇ। ਪਰ ਸੰਗਤ ਦਾ ਸਹਿਯੋਗ ਤੁਸੀਂ ਦੇਖੋਗੇ ਜਾ ਕੇ ਥੱਲੇ, ਤੁਹਾਨੂੰ ਦਿਖਾਣਾ ਜਾ ਕੇ ਤਸਵੀਰਾਂ, ਸੰਗਤ ਦਾ ਸਹਿਯੋਗ ਇੰਨਾ ਜ਼ਿਆਦਾ ਮਿਲਿਆ ਤੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚ ਚੁੱਕੇ ਹਾਂ ਜੀ।
ਇੱਕ ਚੀਜ਼ ਹੋਰ ਦੇਖੀ ਹੈ, 6 ਦੋਸਤ ਸੀ ਜਿਨ੍ਹਾਂ ਨੇ 13 13 ਹੱਟੀ ਦਾ ਆਗਾਜ਼ ਕੀਤਾ ਸੀ, ਅੱਜ ਇੰਨਾ ਹੁੰਗਾਰਾ ਮਿਲਿਆ ਕਿ 600 ਤੋਂ ਵੱਧ ਪਰਿਵਾਰ ਹੋ ਗਏ।
680 ਪਰਿਵਾਰ ਜੁੜੇ ਜੀ ਸਾਡੇ ਨਾਲ, 680 ਪਰਿਵਾਰ ਜੁੜੇ। ਮੈਂ ਤਾਂ ਇਹ ਦੱਸਿਆ ਵੀ ਅਸੀਂ ਇੱਕ ਕਦਮ ਚੱਕਿਆ ਸੀ, ਸਾਡੇ ਦਾ 50 ਕਦਮ ਕਦੋਂ ਹੋ ਗਿਆ ਸਾਨੂੰ ਪਤਾ ਹੀ ਨਹੀਂ ਲੱਗਾ। ਸੰਗਤ ਦਾ ਸਹਿਯੋਗ ਬਹੁਤ ਜ਼ਬਰਦਸਤ ਹੈ ਜੀ। ਹੁਣ ਤੁਸੀਂ ਦੇਖੋ ਬਾਹਰ ਰੇਹੜੀਆਂ ਵੀ ਲਗਾਈਆਂ ਨੇ। ਅਸੀਂ ਸੋਚਿਆ ਵੇ ਪੰਜਾਬ ਦੇ ਜਿਹੜਾ ਰੋਜ਼ਗਾਰ ਦੀ ਬੜੀ ਪ੍ਰੋਬਲਮ ਹੈਗੀ ਹੈ, ਜਿਹੜੇ ਮੁੰਡੇ ਨਸ਼ੇ ਜਾ ਰਹੇ, ਸਾਡੀ ਇੱਕ ਛੋਟੇ ਜਿਹਾ ਉਪਰਾਲਾ ਕੀਤਾ ਗਿਆ ਵੀ ਅਸੀਂ ਅੱਜ ਦੇ ਦਿਨ 13 ਰੇਹੜੀਆਂ ਵੀ ਦੇਵਾਂਗੇ, ਅੱਗੋਂ ਰੇਹੜੀਆਂ ਬੰਦ ਨਹੀਂ ਕਰਾਂਗੇ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਮੰਨ ਲਓ ਕਦਮ ਚੁੱਕ ਲਿਆ ਵਾ। ਜਿੱਦਾਂ ਹੁਣ ਸਾਡੇ ਕੋਲ ਦੇਖੋ ਇੱਕ ਨਿਊ ਰੂਬੀ ਹਸਪਤਾਲ ਤੋਂ ਰੇਹੜੀ ਆਈ ਹੋਈ ਹੈ, ਜਿਨ੍ਹਾਂ ਨੇ ਸਾਨੂੰ ਸਪਾਂਸਰ ਕੀਤਾ, ਉਹਨਾਂ ਸੇਵਾ ਉਹਨਾਂ ਨੇ ਭੇਜੀ ਹੈ, ਸੇਵਾ ਨਾਲ ਅਸੀਂ ਜੁੜ ਕੇ ਕਰਾਉਂਦੇ ਪਏ ਹਾਂ। ਉਹ ਸਾਡੇ ਕੋਲ 2 ਪਰਿਵਾਰ ਆ ਵੀ ਗਏ ਹੈ ਜਿਹੜੇ ਰੇਹੜੀ ਲਈ ਜਾਣਾ ਚਾਹੁੰਦੇ ਆ। ਔਰ ਕੰਮ ਦੇਖੋ, ਜੇ ਅਸੀਂ ਬਾਂਹ ਫੜੀਏ, ਸਾਡੇ ਨਾਲ ਸਹਿਯੋਗ ਦੇਣ ਵਾਲੇ ਲੋਕੀ ਵੀ ਆ ਰਹੇ ਆ, ਕੰਮ ਕਰਨ ਵਾਲੇ ਲੋਕ ਚਾਹੁੰਦੇ ਨੇ, ਉਹਨਾਂ ਦਾ ਇੱਕ ਰਸਤਾ ਨਹੀਂ ਮਿਲਦਾ। ਉਹ ਸਾਡੇ ਸਹਿਯੋਗੀ ਨੇ ਰਸਤਾ ਚੁਣਿਆ ਹੋਇਆ। ਉਹ ਸਾਡੇ ਵੱਡੇ ਵੀਰ ਜੀ ਨੇ ਇੱਕ ਡੋਗ ਸ਼ੈਲਟਰ ਖੋਲਿਆ ਸ਼ੁਰੂ ਕੀਤਾ ਵਾ। ਉਹ ਦਸੰਬਰ ਜਨਵਰੀ ਤੁਹਾਨੂੰ ਦੇਖੋ ਠੰਡ ਕਿੰਨੀ ਹੁੰਦੀ ਹੈ, ਔਰ ਬੱਚੇ ਬਹੁਤ ਮੰਦੇ।
ਬਿਲਕੁਲ, ਆਮ ਲੋਕ ਤਾਂ ਇਸ ਠੰਡ ਤੋਂ ਬਚਣ ਵਾਸਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਉਪਰਾਲਾ ਕਰਕੇ ਨਿੱਘ ਮਾਣ ਲੈਂਦੇ ਆ, ਪਰ ਉਹ ਅਵਾਰਾ ਜਾਨਵਰ, ਉਹ ਅਵਾਰਾ ਪਸ਼ੂ ਜਿਹੜੇ ਹੈਗੇ, ਉਹਨਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਹੈਗੀਆਂ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ।
ਉਪਰਾਲਾ ਕਰ। ਹਾਂਜੀ, ਮੇਰੇ ਸਾਹਮਣੇ ਇੱਕ ਮੇਰੇ ਵੀਰ ਜੀ ਹੈਗੇ ਨੇ, ਸੀਮੈਂਟ ਦਾ ਕੰਮ ਕਰਦੇ ਆ, ਗੌਰਵ ਵੀਰ ਜੀ। ਉਹਨਾਂ ਨੇ ਵੀ ਹੁਣ ਗਊਆਂ ਵਾਸਤੇ ਸਪੈਸ਼ਲ ਸਾਹਮਣੇ ਖੋਲਿਆ ਗਿਆ। ਉਹਨਾਂ ਦੇ ਸਹਿਯੋਗ ਵੱਧ ਤੋਂ ਵੱਧ ਕਰਾਂਗੇ। ਸਟਰੀਟ ਡੌਗ ਵਾਸਤੇ ਜਿਹੜਾ ਅਸੀਂ ਉਪਰਾਲਾ ਕੀਤਾ ਸੀ, ਦੇਖੋ ਬਾਹਰ 13 ਡਰਮ ਰੱਖੇ ਗਏ ਹਨ ਔਰ ਜਿਹਨੂੰ ਜਿਹਨੂੰ ਲੋੜ ਹੈ, ਤੁਹਾਨੂੰ ਲੱਗਦਾ ਤੁਹਾਡੇ ਮਹੱਲੇ ਸਟਰੀਟ ਡੌਗ ਹੈਗੇ ਆ, ਉਹ ਸਾਨੂੰ ਦੱਸੋ, ਤੁਹਾਡੇ ਘਰ ਦੇ ਕੋਲ ਅਸੀਂ ਡਰਮ ਲਗਾ ਕੇ ਜਾਵਾਂਗੇ। ਤੁਹਾਨੂੰ ਦੇਖ ਰਹੇ ਤੁਸੀਂ ਕਰਨੀ ਹੈ। ਇਹ ਡਰਮ ਅਸੀਂ 1 ਮਾਰਚ ਨੂੰ ਚੁੱਕ ਲਵਾਂਗੇ ਤਾਂ ਜੋ ਅਗਲੇ ਸਾਲ ਫਿਰ ਇਹੀ ਕੰਮ ਆਉਣ।
ਦੇਖੋ, 5 ਸਾਲਾਂ ਦੇ ਵਿੱਚ ਕਾਫੀ ਸ਼ਲਾਘਾਯੋਗ ਕੰਮ ਕੀਤਾ, ਕਦਮ ਵੀ ਚੱਕੇ ਹੈਗੇ। ਹੋਰ ਆਉਣ ਵਾਲੇ ਸਮੇਂ ਵਿੱਚ ਕਿਹੜੇ-ਕਿਹੜੇ ਨਵੇਂ ਉਪਰਾਲੇ ਕਰਨ ਜਾ ਰਹੇ ਹੋ?
ਸੰਗਤ ਦਾ ਸਹਿਯੋਗ ਤਾਂ ਮੈਨੂੰ ਲੱਗਦਾ ਕਿ ਤੇਰਾ ਕਾਰਵਾਂ ਜਿਹੜਾ 13 ਤਰੀਕ ਦਾ ਕਾਰਵਾਂ ਰੁਕੇਗਾ, ਇਹ ਏਦਾਂ ਹੀ ਚੱਲਦਾ ਰਹੇ। ਅਗਲੇ ਸਾਡੇ ਜਿਹੜੇ ਨਵੇਂ ਉਪਰਾਲੇ ਜਿਹੜੇ ਹੋਰ ਆਉਣਾ ਚਾਹੁੰਦੇ ਆ, ਅਸੀਂ ਇੱਕ ਹਸਪੀਟਲ ਖੋਲ੍ਹਣਾ ਚਾਹੁੰਦੇ ਜਿੱਥੇ ਟੋਟਲੀ ਇਲਾਜ ਬਿਲਕੁਲ ਫ੍ਰੀ ਕੀਤਾ ਜਾਏਗਾ।
ਤਾਂ ਬਿਲਕੁਲ, ਧੰਨਵਾਦ ਤੁਹਾਡਾ Dainik Savera ਨਾਲ ਜੁੜਨ ਲਈ। ਤਾਂ ਇਹ ਸਨ ਸਰਪ੍ਰਸਤ ਤੇਰਾ ਤੇਰਾ ਹੱਟੀ ਦੇ, ਜਿਨ੍ਹਾਂ ਨੇ ਸਾਫ਼ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਪਰਾਲੇ ਕੀਤੇ ਜਾਣਗੇ, ਕਿਉਂਕਿ 6 ਜਣਿਆਂ ਦੇ ਨਾਲ ਤੇਰਾ ਤੇਰਾ ਹੱਟੀ ਦਾ ਕਾਰਵਾਂ ਚੱਲਿਆ ਸੀ ਔਰ ਕਦੋਂ 650 ਤੋਂ ਉੱਪਰ ਜਿਹੜੇ ਲੋਕ ਸੀਗੇ, ਜਿਹੜੇ ਪਰਿਵਾਰ ਸੀਗੇ, ਇਸ ਤੇਰਾ ਤੇਰਾ ਹੱਟੀ ਨਾਲ ਜੁੜ ਗਏ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਧ ਸ਼ਲਾਘਾਯੋਗ ਕਦਮ ਇਹਨਾਂ ਵੱਲੋਂ ਚੱਕੇ ਜਾਣੇ ਨੇ, ਉਹ ਆਉਣ ਵਾਲੇ ਸਮੇਂ ਵਿੱਚ ਵੀ ਦੇਖਦੇ ਰਵਾਂਗੇ ਤੇ ਨਾਲ ਦੀ ਨਾਲ ਇਹਨਾਂ ਨਾਲ ਗੱਲਬਾਤ ਵੀ ਕਰਦੇ ਰਵਾਂਗੇ। ਪਰ ਫਿਲਹਾਲ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਬਲੱਡ ਕੈਂਪ ਜਿਹੜਾ ਹੈਗਾ ਉਹ ਲੱਗਿਆ ਹੋਇਆ ਇੱਥੇ, ਮੈਡੀਕਲ ਕੈਂਪ ਜਿਹੜਾ ਹੈਗਾ ਉਹ ਲੱਗਿਆ ਹੈਗਾ, ਤਾਂ ਕਿ ਆਮ ਤੇ ਖਾਸ ਲੋਕ ਇੱਥੇ ਆਉਣ, ਉਹਨਾਂ ਨੂੰ ਜਿਹੜੀ ਵੀ ਕੋਈ ਛੋਟੀ ਮੋਟੀ ਬਿਮਾਰੀ ਹੈ ਉਸ ਦਾ ਇਲਾਜ ਕਰਵਾਉਣ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਤੇਰਾ ਤੇਰਾ ਹੱਟੀ ਦਾ ਕਾਰਵਾਂ ਅੱਜ ਤੋਂ 5 ਸਾਲ ਪਹਿਲਾਂ ਚੱਲਿਆ ਸੀ ਔਰ 6 ਬੰਦਿਆਂ ਨੇ ਇਹ ਕਾਰਵਾਂ ਚਲਾਇਆ ਸੀਗਾ।
ਪਾਣੀ ਨਹੀਂ ਮਿਲਿਆ।
600 ਤੋਂ 680 ਪਰਿਵਾਰ ਇਸ ਵੇਲੇ ਇਸ ਹੱਟੀ ਨਾਲ ਜੁੜ ਚੁੱਕੇ ਨੇ ਔਰ ਪੰਜਵੀਂ ਸਾਲਗਿਰਾ ਜਿਹੜੀ ਹੈਗੀ ਆ ਉਹ ਇੱਥੇ ਮਨਾਈ ਜਾ ਰਹੀ ਹੈ। ਔਰ ਲੋਕਾਂ ਦੇ ਸਹਿਯੋਗ ਦੇ ਨਾਲ ਡੌਗ ਸ਼ੈਲਟਰ ਜਿਹੜੇ ਹੈਗੇ ਆ ਉਹ ਬਣਾਏ ਗਏ ਆ ਔਰ ਉਹਦੇ ਉੱਤੇ ਬਕਾਇਦਾ ਤੌਰ ਤੇ ਆਪਣੇ ਫੋਨ ਨੰਬਰ ਜਿਹੜੇ ਹੈਗੇ ਉਹ ਦਿੱਤੇ ਗਏ ਨੇ ਤਾਂ ਕਿ ਲੋਕ ਇਹਨਾਂ ਨਾਲ ਸੰਪਰਕ ਕਰਨ। ਆਮ ਆਦਮੀ ਪਾਰਟੀ ਤੋਂ ਸਾਂਸਦ, ਜਲੰਧਰ ਤੋਂ ਸਾਂਸਦ ਸੁਸ਼ੀਲ ਰਿੰਕੂ ਵੀ ਇੱਥੇ ਪਹੁੰਚੇ ਨੇ, ਕਿਉਂਕਿ ਸੁਭਾਗਾ ਭਰਿਆ ਦਿਨ ਹੈਗਾ, ਪੰਜਵੀਂ ਸਾਲਗਿਰਾ ਜਿਹੜੀ ਹੈਗੀ ਤੇਰਾ ਤੇਰਾ ਹੱਟੀ ਵੱਲੋਂ ਉਹ ਮਨਾਈ ਜਾ ਰਹੀ ਹੈ ਔਰ 6 ਜਾਣਿਆਂ ਦੇ ਨਾਲ ਇਹ ਕਾਰਵਾਂ ਚੱਲਿਆ ਸੀ। 680 ਤੋਂ ਵੱਧ ਪਰਿਵਾਰ ਜਿਹੜੇ ਹੈਗੇ ਇਸ ਤੇਰਾ ਤੇਰਾ ਹੱਟੀ ਨਾਲ ਜੁੜ ਚੁੱਕੇ ਹੋ। ਰਿੰਕੂ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ 6 ਜਾਣਿਆਂ ਨੇ ਇਹ ਕਾਰਵਾਂ ਚੱਲਿਆ ਸੀ 5 ਸਾਲ ਪਹਿਲਾਂ, ਅੱਜ 600 ਤੋਂ 80 ਪਰਿਵਾਰ ਜਿਹੜੇ ਹੈਗੇ ਆ ਇਸ ਤੇਰਾ ਤੇਰਾ ਹੱਟੀ ਨਾਲ ਜੁੜ ਚੁੱਕੇ ਹੋ, ਤੁਸੀਂ ਵੀ ਪਹੁੰਚੇ ਹੋ, ਕਿਵੇਂ ਵੇਖਦੇ ਹੋ?
ਦੇਖੋ ਕਿ ਅੱਜ ਦੇ ਇਸ ਸਮੇਂ ਦੇ ਵਿੱਚ ਇਨਸਾਨੀਅਤ ਦੀ ਸੇਵਾ ਕਰਨਾ, ਮੈਂ ਸਮਝਦਾ ਕਿ ਸਾਨਾ ਗੁਰਬਾਣੀ ਦਾ ਸਾਨਾ ਵੱਡਾ ਫਲਸਫਾ। ਔਰ ਮੇਰੇ ਸਾਥੀ ਤੇਰਾ ਤੇਰਾ ਹੱਟੀ ਵਾਲੇ 120 ਫੁੱਟੀ ਰੋਡ ਦੇ ਉੱਤੇ ਰਿੰਕੂ ਜੀ, ਗੁਰਦੀਪ ਜੀ, ਕਪੂਰ ਸਾਹਿਬ, ਸਾਰੇ ਭਰਾ ਜਿਹੜੇ ਆ ਜਿਨ੍ਹਾਂ ਨੇ ਬੜੇ ਛੋਟੇ ਜਿਹੇ ਇਕੱਠ ਦੇ ਨਾਲ ਲੈਵਲ ਦੇ ਉੱਤੇ ਇਹ ਸੇਵਾਵਾਂ ਸ਼ੁਰੂ ਕੀਤੀਆਂ ਸੀ। ਔਰ ਅੱਜ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਕੱਪੜੇ, ਕਿਤਾਬਾਂ, blood donation camp, dog shelter, ਰੁਜ਼ਗਾਰ ਲਈ ਹੱਥ ਰੇਹੜੀਆਂ, ਮਾਨਵਤਾ ਦੀ ਸੇਵਾ ਦੇ ਲਈ ਫਿਜ਼ੀਓਥੈਰੇਪੀ ਦਾ ਜਿਹੜਾ ਅੱਜ ਕੈਂਪ ਲੱਗਾ, ਆਰਥੋ ਦਾ ਜਿਹੜਾ ਇੱਥੇ ਕੈਂਪ ਲੱਗਾ। ਸੋ ਵੱਡੀਆਂ ਸੇਵਾਵਾਂ ਅੱਜ ਨਿਭਾਈਆਂ ਜਾ ਰਹੀਆਂ। ਔਰ ਇਹਦੇ ਨਾਲ ਨਾਲ ਜਿਹੜੇ ਆਉਣ ਵਾਲੇ ਮਹਿਮਾਨ ਹੈ, ਉਹਨਾਂ ਨੂੰ ਪਰਿਆਵਰਨ ਦੇ ਨਾਲ ਜੋੜਨ ਦੇ ਲਈ ਜਿਹੜੇ ਆ ਬੂਟੇ ਗਿਫਟ ਕੀਤੇ ਜਾ ਰਹੇ। ਸੋ ਬਹੁਤ ਸਾਰਾ ਜਿਹੜਾ ਜ਼ਰੂਰਤ ਬੇਲੋੜਾ ਸਮਾਨ ਹੈ ਸਾਡੇ ਘਰਾਂ ਦੇ ਵਿੱਚ ਪਿਆ ਹੁੰਦਾ, ਜਿਹਦੇ ਵਿੱਚ ਕੱਪੜੇ, ਕਿਤਾਬਾਂ, ਹੋਰ ਕਈ ਐਸੀਆਂ ਬੇਸ਼ਕੀਮਤੀ ਚੀਜ਼ਾਂ ਜਿਨ੍ਹਾਂ ਦੀ ਵੈਲਿਊ ਸਾਡੇ ਲਈ ਜ਼ੀਰੋ ਹੈ, ਪਰ ਉਹ ਕਿਸੇ ਲੋੜਵੰਦ ਲਈ ਉਹ ਚੀਜ਼ਾਂ ਬਹੁਤ ਬੇਸ਼ਕੀਮਤੀ ਸਾਬਤ ਹੁੰਦੀਆਂ। ਸੋ ਇਹੋ ਜਿਹਾ ਪ੍ਰੋਜੈਕਟ ਹੈ ਜਿਹੜਾ ਸੇਵਾ ਕਰਨ ਦਾ, ਕਿਉਂਕਿ ਘਰ ਬੈਠੇ ਹੀ ਜਿਹੜੀ ਸੰਗਤ ਹੈ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ, ਕਿਉਂਕਿ ਇਹ ਸਾਥੀ ਹੈ ਜਿਹੜੇ ਇਹਨਾਂ ਨੇ ਇੱਥੇ ਪ੍ਰਬੰਧ ਕੀਤੇ, ਉਹਦੇ ਪੁਖਤਾ ਪ੍ਰਬੰਧ ਕੀਤੇ ਆ ਕਿ ਇੱਥੇ ਸਮਾਨ ਲਿਆ ਕੇ ਰੱਖਿਆ, ਲੋੜਵੰਦ ਲੋਕ ਇੱਥੋਂ ਸਮਾਨ ਲੈ ਕੇ ਜਾਂਦੇ ਆ। ਸੋ ਮੈਂ ਸਮਝਦਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਫਲਸਫਾ ਹੈ, ਉਹਨਾਂ ਨੂੰ ਅੱਗੇ ਵਧਾਉਣ ਦੇ ਵਿੱਚ ਤੇਰਾ ਤੇਰਾ ਹੱਟੀ ਆਪਣਾ ਪੂਰਾ ਜਿਹੜਾ ਮਿਹਨਤ ਕਰ ਰਹੀ ਹੈ, ਯੋਗਦਾਨ ਦੇ ਰਹੀ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਇਹ ਸਾਥੀ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਮਾਨਵਤਾ ਦੀ, ਇਨਸਾਨੀਅਤ ਦੀ ਸੇਵਾ ਕਰਦੇ ਰਹਿਣ।
ਧੰਨਵਾਦ। ਤਾਂ ਇਹ ਸਨ ਆਮ ਆਦਮੀ ਪਾਰਟੀ ਤੋਂ ਸਾਂਸਦ ਸੁਸ਼ੀਲ ਰਿੰਕੂ, ਜਿਨ੍ਹਾਂ ਨੇ ਸਾਫ਼ ਕੀਤਾ ਕਿ ਬੜਾ ਵਧੀਆ ਉਪਰਾਲਾ ਜਿਹੜਾ ਹੈਗਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਹੋਰ ਇਹਨਾਂ ਦਾ ਕਾਫਲਾ ਜਿਹੜਾ ਹੈਗਾ ਹੋਰ ਵਧੇਗਾ। ਔਰ ਨਾਲ ਦੀ ਨਾਲ ਇੱਕ ਹੋਰ ਚੀਜ਼ ਇੱਥੇ ਦੱਸ ਦਈਏ ਅਸੀਂ ਆਪਣੇ ਦਰਸ਼ਕਾਂ ਨੂੰ, ਇਹਨਾਂ ਵੱਲੋਂ ਕੋਈ ਵੀ ਪੈਸਾ ਨਹੀਂ ਲਿੱਤਾ ਜਾਂਦਾ ਹੈਗਾ। ਜਿਹੜਾ ਸਮਾਨ ਬੇਲੋੜਾ ਕਿਸੇ ਦੇ ਘਰ ਦੇ ਵਿੱਚ ਵੀ ਹੈਗਾ, ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਸੀਗਾ, ਡੌਗ ਸ਼ੈਲਟਰ ਦੇ ਉੱਤੇ ਜਿਹੜੇ ਨੰਬਰ ਅੰਕਿਤ ਕੀਤੇ ਗਏ ਆ, ਬੇਲੋੜਾ ਸਮਾਨ ਜਿਹੜਾ ਕਿਸੇ ਦੇ ਘਰ ਦੇ ਵਿੱਚ ਵੀ ਹੈਗਾ, ਜਿਹੜਾ ਉਹਨਾਂ ਦੀ ਵਰਤੋਂ 'ਚ ਨਹੀਂ ਹੈਗਾ, ਉਹਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਤੇ ਇਹਨਾਂ ਨੂੰ ਫੋਨ ਕਰਨਗੇ, ਇਹਨਾਂ ਦੀ ਜਿਹੜੇ ਸੇਵਾਦਾਰ ਹੈਗੇ ਆ ਉਹਨਾਂ ਦੇ ਘਰ ਤੱਕ ਪਹੁੰਚਣਗੇ ਤੇ ਉਹ ਸਮਾਨ ਜਿਹੜਾ ਹੈਗਾ, ਜਿਹੜਾ ਉਹਨਾਂ ਦੀ ਵਰਤੋਂ 'ਚ ਨਹੀਂ ਹੈਗਾ, ਉੱਥੋਂ ਲਿਆਂਦਾ ਜਾਏਗਾ ਤੇ ਇੱਥੇ ਲਿਆ ਕੇ ਸਜਾਇਆ ਜਾਏਗਾ, ਜਿਹੜਾ ਕਿ 13 ਰੁਪਏ ਦੇ ਵਿੱਚ ਉਹਨਾਂ ਲੋਕਾਂ ਨੂੰ ਦਿੱਤਾ ਜਾਏਗਾ ਜਿਨ੍ਹਾਂ ਵਾਸਤੇ ਉਹ ਬੇਸ਼ਕੀਮਤੀ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।